ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਲੈਣ ਮੁਰਾਦਾਂ, ਲੈਣ ਫਰਿਆਦਾਂ, ਲੈਣ ਮੁਰਾਦਾਂ, ਲੈਣ ਫਰਿਆਦਾਂ।
ਲੈਣ ਮੁਰਾਦਾਂ, ਲੈ ਫਰਿਆਦਾਂ, ਲੈਣ ਮੁਰਾਦਾਂ, ਲੈ ਫਰਿਆਦਾਂ।
ਲੈਣ ਮੁਰਾਦਾਂ, ਲੈ ਫਰਿਆਦਾਂ, ਲੈਣ ਮੁਰਾਦਾਂ, ਲੈ ਫਰਿਆਦਾਂ।
ਲੈਣ ਮੁਰਾਦਾਂ, ਲੈ ਫਰਿਆਦਾਂ, ਲੈਣ ਮੁਰਾਦਾਂ, ਲੈ ਫਰਿਆਦਾਂ।
ਤਿਲ ਫੁੱਲ ਨਾਲ ਲਿਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਸ਼ਰਧਾ ਦੇ ਨਾਲ ਆਈਆਂ ਸੰਗਤਾਂ, ਸ਼ਰਧਾ ਦੇ ਨਾਲ ਆਈਆਂ ਸੰਗਤਾਂ।
ਸ਼ਰਧਾ ਦੇ ਨਾਲ ਆਈਆਂ ਸੰਗਤਾਂ, ਸ਼ਰਧਾ ਦੇ ਨਾਲ ਆਈਆਂ ਸੰਗਤਾਂ।
ਦਰਸ਼ਨ ਦੀਆਂ ਧਿਆਈਆਂ ਸੰਗਤਾਂ, ਦਰਸ਼ਨ ਦੀਆਂ ਧਿਆਈਆਂ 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 ਸੰਗਤਾਂ।
ਦਰਸ਼ਨ ਦੇ ਕੇ ਕਸ਼ਟ ਨਿਵਾਰੋ, ਦਰਸ਼ਨ ਦੇ ਕੇ ਕਸ਼ਟ ਨਿਵਾਰੋ।
ਦਰਸ਼ਨ ਦੇ ਕੇ ਕਸ਼ਟ ਨਿਵਾਰੋ, ਦਰਸ਼ਨ ਦੇ ਕੇ ਕਸ਼ਟ ਨਿਵਾਰੋ।
ਝੋਲੀਆਂ ਆਣ ਫੈਲਾਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਲੈਣ ਮੁਰਾਦਾਂ ਲੈ ਫਰਿਆਦਾਂ, ਲੈਣ ਮੁਰਾਦਾਂ ਲੈ ਫਰਿਆਦਾਂ।
ਲੈਣ ਮੁਰਾਦਾਂ ਲੈ ਫਰਿਆਦਾਂ, ਲੈਣ ਮੁਰਾਦਾਂ ਲੈ ਫਰਿਆਦਾਂ।
ਤਿਲ ਫੁੱਲ ਨਾਲ ਲਿਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਸਭ ਤੋਂ ਉੱਚਾ ਦਵਾਰਾ ਤੇਰਾ, ਸਭ ਤੋਂ ਉੱਚਾ ਦਵਾਰਾ ਤੇਰਾ।
ਸਭ ਤੋਂ ਉੱਚਾ ਦਵਾਰਾ ਤੇਰਾ, ਸਭ ਤੋਂ ਉੱਚਾ ਦਵਾਰਾ ਤੇਰਾ।
ਸਭ ਤੋਂ ਉੱਚਾ ਦਵਾਰਾ ਤੇਰਾ, ਸਭ ਤੋਂ ਉੱਚਾ ਦਵਾਰਾ ਤੇਰਾ।
ਸਭ ਤੋਂ ਉੱਚਾ ਦਵਾਰਾ ਤੇਰਾ, ਸਭ ਤੋਂ ਉੱਚਾ ਦਵਾਰਾ ਤੇਰਾ।
ਸਾਨੂੰ ਇੱਕ ਸਹਾਰਾ ਤੇਰਾ, ਸਾਨੂੰ ਇੱਕ ਸਹਾਰਾ ਤੇਰਾ।
ਸਾਨੂੰ ਇੱਕ ਸਹਾਰਾ ਤੇਰਾ, ਸਾਨੂੰ ਇੱਕ ਸਹਾਰਾ ਤੇਰਾ।
ਤੇਰੇ ਵਿੱਚ ਗੁਣ ਜਿੰਨੇ ਬਾਬਾ ਜੀ, ਤੇਰੇ ਗੁਣ ਵਿੱਚ ਜਿੰਨੇ ਬਾਬਾ ਜੀ।
ਤੇਰੇ ਗੁਣ ਵਿੱਚ ਜਿੰਨੇ ਬਾਬਾ ਜੀ, ਤੇਰੇ ਗੁਣ ਵਿੱਚ ਜਿੰਨੇ ਬਾਬਾ ਜੀ।
ਸਾਡੇ ਵਿੱਚ ਗੁਣਾਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ ਬਾਬਾ ਜੀ ਤੇਰੇ ਦਰਸ਼ਨ ਨੂੰ।
ਅੱਜ ਹੈ ਭਾਗਾਂ ਵਾਲਾ ਦਿਹਾੜਾ, ਅੱਜ ਹੈ ਭਾਗਾਂ ਵਾਲਾ ਦਿਹਾੜਾ।
ਅੱਜ ਹੈ ਭਾਗਾਂ ਵਾਲਾ ਦਿਹਾੜਾ, ਅੱਜ ਹੈ ਭਾਗਾਂ ਵਾਲਾ ਦਿਹਾੜਾ।
ਅੱਜ ਹੈ ਭਾਗਾਂ ਵਾਲਾ ਦਿਹਾੜਾ, ਅੱਜ ਹੈ ਭਾਗਾਂ ਵਾਲਾ ਦਿਹਾੜਾ।
ਅੱਜ ਹੈ ਭਾਗਾਂ ਵਾਲਾ ਦਿਹਾੜਾ, ਅੱਜ ਹੈ ਭਾਗਾਂ ਵਾਲਾ ਦਿਹਾੜਾ।
ਗਤ ਗਤ ਕਰਦਾ ਆਲਮ ਸਾਰਾ, ਗਤ ਗਤ ਕਰਦਾ ਆਲਮ ਸਾਰਾ।
ਗਤ ਗਤ ਕਰਦਾ ਆਲਮ ਸਾਰਾ, ਗਤ ਗਤ ਕਰਦਾ ਆਲਮ ਸਾਰਾ।
ਤੇਰੇ ਜਨਮ ਦਿਹਾੜੇ ਦੀਆਂ ਸਭ ਨੂੰ ਹੋਣ ਵਧਾਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ। ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਲੈਣ ਮੁਰਾਦਾਂ ਲੈ ਫਰਿਆਦਾਂ, ਲੈਣ ਮੁਰਾਦਾਂ ਲੈਣ ਫਰਿਆਦਾਂ।
ਲੈਣ ਮੁਰਾਦਾਂ ਲੈ ਫਰਿਆਦਾਂ, ਲੈਣ ਮੁਰਾਦਾਂ ਲੈ ਫਰਿਆਦਾਂ।
ਲੈਣ ਮੁਰਾਦਾਂ ਲੈ ਫਰਿਆਦਾਂ, ਲੈਣ ਮੁਰਾਦਾਂ ਲੈ ਫਰਿਆਦਾਂ।
ਲੈਣ ਮੁਰਾਦਾਂ ਲੈ
ਫਰਿਆਦਾਂ, ਲੈਣ ਮੁਰਾਦਾਂ ਲੈ ਫਰਿਆਦਾਂ।
ਤਿਲ ਫੁੱਲ ਨਾਲ ਲਿਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ, ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ
ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ
ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਦਰਸ਼ਨ ਨੂੰ ਚੱਲ ਕੇ ਸੰਗਤਾਂ ਆਈਆਂ, ਬਾਬਾ ਜੀ ਤੇਰੇ ਦਰਸ਼ਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।